ਇਲਾਜ ਅਵਤਾਰੀ ਪੁਰਸ਼ਾਂ ਤੋਂ ਵੀ ਨਹੀਂ ਹੋ ਸਕਿਆ, ਨਹੀਂ ਹੋਇਆ। ਪਤਾ ਨਹੀਂ ਦੋ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ। ਹਰ ਅਵਤਾਰੀ ਪੁਰਸ਼ ਫੇਲ ਗਿਆ, ਕਾਮਯਾਬ ਨਹੀਂ ਹੋਇਆ। ਮਨੁੱਖਤਾ ਦੀ ਝੋਲੀ ਵਿੱਚ ਮੁਹੰਮਦ ਸਾਹਿਬ ਨੇ ਪਾਇਆ ਇਸਲਾਮ। ਇਸਲਾਮ ਦੇ ਅੱਖਰੀ ਅਰਥ ਨੇ ਅਮਨ ਸਲਾਮਤੀ। ਤੇਰੀ ਹੋਂਦ ਬਦਅਮਨੀ ਦਾ ਕਾਰਨ ਨਾ ਬਣੇ, ਤੇਰੀ ਹੋਂਦ ਕਿਸੇ ਦੀ ਸਲਾਮਤੀ ਵਿੱਚ ਨੁਕਸ ਨਾ ਪਾਵੇ, ਤੇਰੀ ਹੋਂਦ ਦੂਸਰੇ ਦੀ ਅਮਨ ਸਲਾਮਤੀ ਹੋਵੇ। ਪਰ ਰੂਏ ਜ਼ਮੀਨ ਤੇ ਮੁਸਲਮਾਨ ਜਿਤਨਾ ਮੁਸਲਮਾਨ ਨਾਲ ਲੜਿਆ ਹੈ ਔਰ ਲੜ ਰਿਹਾ ਹੈ ਤੇ ਜਿਤਨਾ ਖੂਨ ਬਹਾਇਆ ਹੈ, ਸ਼ਾਇਦ ਹੀ ਕਿਸੇ ਹੋਰ ਨੇ ਬਹਾਇਆ। ਇਸਲਾਮ ਕਿੱਥੇ? ਈਸਾ ਨੇ ਕਿਹਾ ਸੀ, ਛੱਡੋ ਰੱਬ ਦੀ ਫਿਕਰ, ਪ੍ਰੇਮ ਦੀ ਫਿਕਰ ਕਰੋ। ਲਵ is ਗਾਡ ਦਾ ਨਾਰਾ ਲਾਣ ਵਾਲਾ ਪ੍ਰੇਮ ਹੀ ਪਰਮਾਤਮਾ ਹੈ। ਦੁਸ਼ਮਣ ਨਾਲ ਵੀ ਪ੍ਰੇਮ ਕਰੋ। ਸਤਵੰਜਾ ਫੀਸਦੀ ਸ਼ਾਦੀਆਂ ਯੂਰਪ ਦੇ ਟੁੱਟ ਜਾਂਦੀਆਂ ਨੇ, ਬੱਚੇ ਮਾਂ-ਬਾਪ ਕੋਲ ਨਹੀਂ ਰਹਿੰਦੇ। ਪਰਿਵਾਰ ਦੇ ਚ ਹੀ ਪ੍ਰੇਮ ਨਹੀਂ ਤੇ ਸੰਸਾਰ ਦੇ ਚ ਕੀ ਖਾਕ ਹੋਵੇਗਾ? ਡਾਕਟਰ ਮਨਜੀਤ ਸਿੰਘ ਪਿਛਲੇ ਸਾਲ ਆਏ ਸਨ, ਉਹਨਾਂ ਨੇ ਮੈਨੂੰ ਦੱਸਿਆ ਸੀ ਤਿਰਾਸੀ ਫੀਸਦੀ ਸ਼ਾਦੀਆਂ ਕੈਲੀਫੋਰਨੀਆ, ਅਮਰੀਕਾ ਦੇ ਇੱਕ ਪ੍ਰਾਂਤ ਵਿੱਚ ਟੁੱਟ ਜਾਂਦੀਆਂ, ਨਹੀਂ ਨਿਭਦੀਆਂ। ਬੱਚੇ ਮਾਂ-ਬਾਪ ਕੋਲ ਨਹੀਂ ਰਹਿੰਦੇ। ਅਗਰ ਕੋਈ ਬੱਚੀ ਬੱਚਾ ਰਹਿਣ ਤੇ ਜ਼ਿੱਦ ਵੀ ਕਰੇ, ਮਾਂ-ਬਾਪ ਕੱਢ ਦਿੰਦੇ ਨੇ, ਮਮਤਾ ਹੀ ਕੋਈ ਨਹੀਂ, ਮੋਹ ਹੀ ਕੋਈ ਨਹੀਂ। ਪਰਿਵਾਰ ਨਾਲ ਤੇ ਪ੍ਰੇਮ ਕੋਈ ਨਹੀਂ, ਸੰਸਾਰ ਨਾਲ ਪ੍ਰੇਮ। ਜਿੱਥੇ ਮੋਹ ਨਹੀਂ, ਉੱਥੇ ਪ੍ਰੇਮ ਕਿੱਥੇ? ਪ੍ਰੇਮ ਸੀਮਤ ਹੋ ਜਾਏ, ਉਸ ਨੂੰ ਮੋਹ ਕਹਿੰਦੇ ਨੇ। ਮੋਹ ਵੱਧਦਾ ਫੁੱਲਦਾ ਰਹੇ, ਉਹਨੂੰ ਪ੍ਰੇਮ ਕਹਿੰਦੇ ਨੇ। ਗੱਲ ਤੇ ਇਤਨੀ ਹੈ।